ਪਲੱਸ ਮੈਨੂੰ ਬਹੁਤ ਸਾਰੇ ਪੇਰੈਂਟਸ ਦੇ ਕਮੈਂਟਸ ਆਏ ਸੀ ਕਿ ਸਾਡੇ ਬੈਲਟ ਦੇ ਵਿੱਚ ਸਕੂਲਾਂ ਦੀ ਚੈੱਕ ਤੇ ਆ ਕੇ ਜਿਹੜਾ ਹੈ ਅੱਜ ਅਸੀਂ ਕੁਝ ਸਕੂਲਾਂ 'ਚ ਗਏ ਹਾਂ ਤੇ ਅ, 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 ਕਾਫੀ ਵਧੀਆ ਕੰਮ ਇਨਫਰਾਸਟ੍ਰਕਚਰ ਵਾਈਜ਼ ਹੋਇਆ। ਹੋਰ ਜੋ ਸੁਧਾਰ ਕਰਨ ਦੀ ਲੋੜ ਆ, ਉਹਨਾਂ ਨੂੰ ਨੋਟਿਸ ਲਿਆ ਤੇ ਕੁਝ ਸਕੂਲਾਂ ਦੇ ਵਿੱਚ ਜਿਹੜਾ ਹੈ ਟੀਚਰਸ ਦੀ ਕਮੀ ਹੈ, ਕਿਉਂਕਿ ਸਾਈਡ ਤੇ ਪੈਣ ਕਰਕੇ, ਬੇਟ ਦਾ ਇਲਾਕਾ ਹੋਣ ਕਰਕੇ ਇੱਥੇ ਟੀਚਰਸ ਜਿਹੜਾ ਹੈ ਟ੍ਰਾਂਸਫਰ ਕਰਾਏ ਜਾਂਦੇ, ਉਸ ਦਾ ਵੀ ਹੱਲ ਕਰਾਂਗੇ ਅਸੀਂ ਪੂਰਾ। ਮੈਂ ਮਾਛੀਵਾੜੇ ਦੇ ਸਾਰੇ ਆਪ ਦੇ ਰਾਹੀਂ ਅ, ਸਾਰੇ ਇਲਾਕਾ ਨਿਵਾਸੀਆਂ ਨੂੰ ਯਕੀਨ ਦਿਵਾਉਂਦਾ ਕਿ ਸਕੂਲਾਂ 'ਚ ਤੁਹਾਨੂੰ ਤੁਸੀਂ ਬਹੁ ਗੁਣ ਅ, ਜਿਹੜਾ ਗੁਣਵੱਤੀ ਸੁਧਾਰ ਦੇਖਣ ਨੂੰ ਮਿਲੂਗੇ।
ਕੀ ਰੀਜ਼ਨ ਦੇਖਿਆ ਤੁਸੀਂ ਪੰਜਾਬੀ ਬੱਚਿਆਂ ਨੂੰ ਕਾਫੀ ਘੱਟ ਆਉਂਦੀ ਹੈ ਜੀ?
ਜਿਹੜਾ ਜੀ ਦੇਖੋ, ਇਹ ਇਸ ਸਕੂਲ 'ਚ ਜਦੋਂ ਆਪਾਂ ਸੀਨੀਅਰ ਸੈਕੰਡਰੀ, ਉੱਥੋਂ ਪਤਾ ਲੱਗਿਆ ਕਿ ਵੀ ਇੱਕ ਖਾਸ ਪ੍ਰਾਇਮਰੀ ਸਕੂਲ ਦੇ ਬੱਚੇ ਪੜ੍ਹ ਨਹੀਂ ਪਾ ਰਹੇ ਸੀ, ਤਾਂ ਉੱਥੋਂ ਆ ਕੇ ਇੱਥੇ ਦੇਖਿਆ।
ਜੀ।
ਤੁਸੀਂ ਦੇਖਿਆ ਵੀ ਇੱਥੇ ਤਿੰਨ ਟੀਚਰ ਨੇ, ਇੱਕ ਪੀਟੀ ਦੇ ਟੀਚਰ ਵੀ ਹੈ, ਚਾਰ ਟੀਚਰ ਹੋਣ ਦੇ ਬਾਵਜੂਦ ਜਿਹੜੇ ਬੱਚੇ ਪੜ੍ਹ ਨਹੀਂ ਪਾ ਰਹੇ। ਅਮ ਸਾਡੇ ਕੋਲ ਹਰ ਤਰ੍ਹਾਂ ਦਾ ਵਿ- ਅਧਿਆਪਕ ਨੇ। ਜਿਵੇਂ ਕੱਲ੍ਹ ਮੈਂ ਤੁਹਾਡੇ ਹੀ ਇਲਾਕੇ ਦੇ ਇੱਕ ਸਕੂਲ ਦਾ, ਜਿਹੜਾ ਘੁਲਾਲ ਪਿੰਡ ਦੇ ਸਕੂਲ ਦੇ ਵਿੱਚ ਤੁਸੀਂ ਜਾ ਕੇ ਦੇਖੋ, ਜਿੱਥੇ ਚੰਗੇ ਟੀਚਰ ਨੇ, ਸਾਰੇ ਬੱਚੇ ਬਹੁਤ ਵਧੀਆ, ਪਰ ਇੱਥੇ ਬੜਾ ਅਫਸੋਸ ਹੋਇਆ ਤੇ ਇਹਨਾਂ ਟੀਚਰਸ ਦੀ ਜਿਹੜੀ ਹੈ ਜਵਾਬਦੇਹੀ ਤੈਅ ਹੋਊਗੀ। ਸਤਾਈ ਬੱਚਿਆਂ ਦੇ ਚੋਂ ਅਠਾਰਾਂ ਜਿਹੜੇ ਪੜ੍ਹ ਨਹੀਂ ਪਾ ਰਹੇ ਸੀ ਤੇ ਉਹਨਾਂ ਦੀ ਜਵਾਬਦੇਹੀ ਤੈਅ ਹੋਊਗੀ। ਜਿਹੜੇ ਸੀਨੀਅਰ ਵੀ ਇਨਸਪੈਕਸ਼ਨ ਟੀਮਸ ਉਹਨਾਂ ਦੀ ਵੀ ਜਵਾਬਦੇਹੀ ਤੈਅ ਕਰਾਂਗੇ।
ਮਾਛੀਵਾੜਾ ਦੇ ਸਕੂਲਾਂ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਅਚਾਨਕ ਚੈਕਿੰਗ ਕੀਤੀ ਗਈ ਹੈ। ਤਾਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੋ ਕਿ ਮਾਛੀਵਾੜਾ ਇਲਾਕੇ ਪਹੁੰਚੇ, ਜਿੱਥੇ ਉਹਨਾਂ ਵੱਖ-ਵੱਖ ਸਰਕਾਰੀ ਸਕੂਲਾਂ ਦੀ ਅਚਾਨਕ ਚੈਕਿੰਗ ਕੀਤੀ ਹੈ। ਇਸ ਮੌਕੇ ਮੰਤਰੀ ਦਾ ਇਹ ਕਹਿਣਾ ਹੈ ਕਿ ਮਾਛੀਵਾੜਾ ਤੋਂ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸਨ। ਚੈਕਿੰਗ ਦੇ ਦੌਰਾਨ ਕੁਝ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਘਾਟ ਵੀ ਸਾਹਮਣੇ ਆਈ ਹੈ। ਬੇਟ ਇਲਾਕਾ ਹੋਣ ਕਰਕੇ ਅਧਿਆਪਕ ਇੱਥੇ ਟਿਕਦੇ ਨਹੀਂ ਤੇ ਟ੍ਰਾਂਸਫਰ ਕਰਵਾ ਲੈਂਦੇ ਨੇ, ਪਰ ਇਸ ਸਮੱਸਿਆ ਦਾ ਹੱਲ ਵੀ ਜਲਦ ਕੀਤਾ ਜਾਵੇਗਾ। ਉਹਨਾਂ ਮਾਛੀਵਾੜਾ ਦੇ ਲੋਕਾਂ ਨੂੰ ਵੀ ਭਰੋਸਾ ਦਿਵਾਇਆ ਕਿ ਸਕੂਲਾਂ ਦੇ ਵਿੱਚ ਗੁਣਾਤਮਕ ਸੁਧਾਰ ਜਲਦੀ ਲਿਆਉਂਦੇ ਜਾਣਗੇ।
ਸਰ, ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਤੁਸੀਂ ਚੈਕਿੰਗ ਕੀਤੀ ਹੈ, ਉੱਥੇ ਸਟਾਫ ਦੀ ਬਹੁਤ ਵੱਡੀ ਘਾਟ ਹੈ।
ਸਰ, ਨੌਂ ਸੌ ਪੌਣੇ ਨੌਂ ਸੌ ਬੱਚਾ, ਛੱਬੀ ਟੀਚਿੰਗ ਸਟਾਫ ਹੈ।
ਹਾਂਜੀ।
ਸਿਰਫ ਲੈਕਚਰਰ ਕਾਡਰ ਦੀ ਜਿਹੜੀ ਹੈ ਘਾਟ ਹੈ, ਬਾਕੀ ਸਾਰੇ ਟੀਚਰ ਉੱਥੇ ਪੂਰੇ ਨੇ। ਉਹਦਾ ਵੀ ਜਿਹੜਾ ਅਲਟੀਮੇਟਲੀ, ਜਿਹੜਾ ਇਮੀਡੀਏਟਲੀ ਹੱਲ ਇਹ ਕਰਾਇਆ ਕਿ ਅ, ਇੱਥੇ ਇੰਟਰੈਕਟਿਵ ਪੈਨਲ ਆ ਜਾਣਗੇ, ਤਾਂ ਅਸੀਂ ਆਨਲਾਈਨ ਕਲਾਸਿਸ ਤਾਂ within seven to ten days ਸ਼ੁਰੂ ਕਰਾ ਦਾਂਗੇ। ਸਾਡੇ ਆਪ ਜੀ ਜਾਣਦੇ ਹੋ ਕਿ ਇਸ ਵਕਤ ਸੁਪਰੀਮ ਕੋਰਟ ਤੋਂ ਰੋਕ ਲੱਗੀ, ਪੰਤਾਲੀ ਸੌ ਪ੍ਰਮੋਸ਼ਨਾਂ ਤੇ ਰੋਕ ਲੱਗੀ ਹੋਈ ਹੈ, ਉਸ ਦਾ ਵੀ ਅਸੀਂ ਹੱਲ ਕਰ ਰਹੇ ਹਾਂ। ਪਲੱਸ ਨਿਊ ਰਿਕਰੂਟਮੈਂਟ ਵੀ ਆ ਰਹੀ ਹੈ ਤੇ ਉਹ ਸਾਰੀ ਰਿਕਰੂਟਮੈਂਟ ਦੀ ਸ਼ਰਤ ਹੀ ਰੱਖਾਂਗੇ ਕਿ ਸਿਰਫ ਰੂਰਲ ਸਕੂਲਾਂ 'ਚ ਜਾਣਾ ਜਾਂ ਸ਼ਹਿਰਾਂ ਤੋਂ ਦੂਰ ਜਾਣਾ।